ਅੱਗੇ ਜਿਹੜਾ ਗੱਲੋਂ ਤੋਂ ਪਰ ਅੱਗੇ ਜਿਹੜਾ ਹੈਗਾ ਅਸੀਂ ਮੋਰਚਾ ਲਾਇਆ ਇਹ ਇੱਕ ਪਿਛਲੇ ਦਿਨਾਂ ਦੇ ਵਿੱਚ ਅਸੀਂ ਗਠਨ ਕੀਤਾ ਸੀਗਾ ਬਾਜਾਖਾਨਾ ਦੇ ਵਿੱਚ ਉਹਦੇ ਵਿੱਚ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਹੈ ਦਿਵੰਗ ਜਥੇਬੰਦੀਆਂ ਦਿਵੰਗਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੀਆਂ ਉਹਨਾਂ ਵਾਸਤੇ ਕੰਮ ਕਰ ਰਹੀਆਂ ਇੱਕ ਮੰਚ ਤੇ ਹੋ ਕੇ ਅਸੀਂ ਉਹ ਲੜਾਈ ਲੜਾਂਗੇ ਉਹਦਾ ਇੱਕ ਗਠਨ ਕੀਤਾ ਗਿਆ ਸੀਗਾ ਦਿਵੰਗ ਸੰਘ ਸੂਕ ਮੋਰਚਾ ਤੇ ਉਹਦੇ ਦਿਵੰਗ ਸੰਘ ਸੂਕ ਮੋਰਚੇ ਤੇ ਹੈਗਾ ਅਸੀਂ ਅੱਜ ਇਕੱਠੇ ਹੋਏ ਆ ਵੱਖ-ਵੱਖ ਜ਼ਿਲ੍ਹਾਂ ਦੇ ਜਥੇਬੰਦੀਆਂ ਵੱਖ-ਵੱਖ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜਿੰਨੀਆਂ ਵੀ ਵਿਦਿਅਕ ਪੇਪਰਾਂ ਵਾਸਤੇ ਕੰਮ ਕਰ ਰਹੀਆਂ ਉਹ ਜੱਥੇਦਾਰੀਆਂ ਸਾਰੀਆਂ ਇਕੱਠੀਆਂ ਹੋਈਆਂ ਔਰ ਇੱਕ ਟੰਡੇ ਥੱਲੇ ਹੋ ਕੇ ਅਸੀਂ ਉਹ ਸੰਗਠਨ ਕਰ ਰਹੇ ਆਂ ਅੱਜ ਮੋਰਚਾ ਲਾਇਆ ਔਰ ਇੱਕ ਦਿਨ ਦਾ ਅੱਜ ਪ੍ਰੋਟੈਸਟ ਹੈ ਇਹਦੇ ਵਿੱਚ ਜਿਹੜੀਆਂ ਹੈਗੀਆਂ ਪਿਛਲੇ ਸਮੇਂ ਤੋਂ ਸਾਡੀਆਂ ਜਿਹੜੀਆਂ ਲੜਕੀਆਂ ਮੰਗਾ ਹੈ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਸਰਕਾਰ ਨੂੰ ਦਬਾਵਾ ਚਾਹੁੰਦੇ ਆਂ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡਾ ਬੈਕਲੌਗ ਪੂਰਾ ਕਰਨ ਦਾ ਕਿ ਤਾਂ ਕਿ ਵਿਦਿਅਕਾਂ ਤੋਂ ਨੌਕਰੀਆਂ ਮਿਲ ਸਕਣ ਰੁਜ਼ਗਾਰ ਮਿਲ ਸਕੇ ਇੰਡੀਪੈਂਡੈਂਟ ਹੋ ਸਕਣ ਉਹਨਾਂ ਦੀ ਪੈਨਸ਼ਨਾਂ ਵਿੱਚ ਵਾਅਦਾ ਕਰਨ ਜੋ ਵੀ ਸਾਡੀਆਂ ਬੇਸਿਕ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਹੈਗਾ ਸੀ ਬਕਬਕ ਸੰਗਤ ਤੇ ਇਸ ਸਮੇਂ ਦੇ ਸੰਗਠਨ ਦੇ ਵਿੱਚ ਲੜਸ ਕਰਦੇ ਆ ਰਹੇ ਆਂ ਅੱਜ ਵੀ ਅਸੀਂ ਉਹੀ ਸਰਕਾਰ ਨੂੰ ਜਿਹੜਾ ਹੈਗਾ ਸੱਤੀਪੇ ਸਰਕਾਰ ਨੂੰ ਦੁਆਵਾ ਚਾਹੁੰਦੇ ਆਂ ਕਿ ਆਪ ਦੇ ਉਹਨਾਂ ਵਾਅਦਿਆਂ ਤੇ ਗੌਰ ਕੀਤਾ ਜਾਵੇ ਔਰ ਦਿਵੰਗਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਪੂਰਾ ਕੀਤਾ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਡੂ ਵੀ ਵੱਡਾ ਇੱਕ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਜਾਣੀਆਂ ਦਿਵੰਗ ਭਾਈਚਾਰੇ ਕਣੀਓ ਔਰ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾ ਕੇ ਆਇਆ ਠੀਕ ਹੈ ਮੇਰਾ ਮੈਂ ਤੁਹਾਨੂੰ ਬਹੁਤ ਬਹੁਤ ਸਾਲ ਕਹਿ सीं करोड़ महक गुंडा रखंदा ला त मुर्दा मुर्दाीनाग एकता ते आगू ज़िंद ਜਿੰਦਾਬਾਦ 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 ਇਹ ਸਰਕਾਰ ਮਰਦਾਬਾ ਮਰਦਾਬਾ ਮਰਦਾ ਮੇਰਾ ਨਾਮ ਰਣਕੀਰ ਸਿੰਘ ਹੈ ਜਿਹਦਾ ਜਿਹੜਾ ਇਹ ਪ੍ਰਦਰਸ਼ਨ ਹੈ ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਦਿਵਿਆਂਗ ਹੈਂਡੀਕੈਪ ਜਥੇਬੰਦੀਆਂ ਨੇ ਜੀ ਹੂੰ ਉਹਨਾਂ ਨੇ ਇਸੇ ਮਹੀਨੇ ਦੀ 16 ਤਰੀਕ ਨੂੰ ਇੱਕ ਅਸੀਂ ਬਾਜਾਖਾਨਾ ਵਿਖੇ ਇਕੱਤਰਤਾ ਕੀਤੀ ਸੀ ਕਰੀਬਨ 16 ਜਥੇਬੰਦੀਆਂ ਨੇ ਪੰਜਾਬ ਦੀਆਂ ਨੇ ਹੂੰ ਉਸ ਦਿਨ ਰਲ ਕੇ ਇੱਕ ਮਤਾ ਪਕਾਇਆ ਗਿਆ ਸੀ ਵੀ ਅਸੀਂ 20 ਤਰੀਕ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਤਹਿਸੀਲਾਂ ਦੇ ਵਿੱਚ ਡੀਸੀ ਸਾਹਿਬ ਤੇ ਐਸ.ਡੀ.ਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤੇ ਸੀਗੇ ਜੀ ਇਹ ਮੰਗ ਪੱਤਰ ਆਸੀਂ ਬਾਅਦ ਚ ਸਾਰੇ মিডিਆ ਨੂੰ ਦੇ ਦੇਵਾਂਗੇ ਤੁਸੀਂ ਇਹ ਨਾਲ ਚਲਾ ਦਿਓ ਇਹ ਮੰਗ ਪੱਤਰ ਦੇ ਵਿੱਚ ਸਾਡੀਆਂ ਕਰੀਬਨ 13 ਮੰਗਾਂ ਨੇ ਜੀ ਇਹ ਉਹ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਜਿੰਨਾ ਮੰਗਾਂ ਤੇ ਚਰਚਾ ਕੀਤੀ ਸੀ ਤੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲੇ ਬਜਟ ਦੇ ਵਿੱਚ ਤੁਹਾਡੀਆਂ ਇਹ ਸਾਰੀਆਂ ਮੰਗਾਂ ਸੀ ਪੂਰੀਆਂ ਕਰਾਂਗੇ ਕੋਈ ਇਹਦੇ ਵਿੱਚ ਬਹੁਤੀ ਵੱਡੀ ਉਹ ਜੀ ਮੰਗ ਨਹੀਂ ਹੈਗੀ ਬਾਈ ਜੀ ਜਿਹੜੀ ਪੂਰੀ ਨਾ ਹੋ ਸਕੀ। ਇਹਦੇ ਵਿੱਚ ਇੱਕ ਤਾਂ ਹੈਂਡੀਕੈਪਟਾਂ ਦੀ ਪੈਨਸ਼ਨ ਹੈ ਜਿਹੜੀ ਸਾਡੀ ਮੰਗ ਇਹ ਸੀਗੀ ਵੀ ਜੀ ਦੇਖੋ ਬਾਕੀ ਪੈਨਸ਼ਨਰ ਵੀ ਪੈਨਸ਼ਨ ਲੈਂਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੀ ਹੈਂਡੀਕੈਪਟਾਂ ਦੀ ਪੈਨਸ਼ਨ ਸਿਸਟਮ ਹੈ ਉਹਨੂੰ ਬਾਕੀ ਪੈਨਸ਼ਨਰਾਂ ਨਾਲ ਤੋਂ ਅੱਡ ਕਰਕੇ ਸਾਨੂੰ ਘੱਟੋ ਘੱਟ 5000 ਰੁਪਏ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ। ਨਾਲ ਜਿਹੜਾ ਬੈਕਲੌਗ ਕੋਟਾ ਪਿਛਲੇ ਕਰੀਬਨ 11-12 ਸਾਲ ਤੋਂ ਲੰਮਕਦਾ ਆਉਂਦਾ ਜਿਹਦੇ ਬਾਰੇ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੇ ਬਜਟ ਦੇ ਵਿੱਚ ਪੂਰੇ ਦਾ ਪੂਰਾ ਬੈਕਲੌਗ ਕੋਟਾ ਇੱਕ ਵਾਰ ਚ ਭਰਾਂਗੇ ਉਹ 3 ਸਾਲ ਹੋ ਗਏ ਇਸ ਵਾਰ ਦਾ ਬਜਟ ਵੀ ਅਸੀਂ ਉਡੀਕਿਆ ਕਿਉਂਕਿ ਬਜਟ ਤੋਂ ਪਹਿਲਾਂ ਅਸੀਂ ਗੱਲਬਾਤ ਕਰੀ ਸੀਗੀ ਬਲਜੀਤ ਕੌਰ ਜੀ ਨੂੰ ਵੀ ਅਸੀਂ ਸਾਡੇ ਜਿਹੜੇ ਮੰਤਰੀ ਨਾਲ ਉਹਨਾਂ ਨਾਲ ਗੱਲਬਾਤ ਕਰੀ ਉਹ ਕਹਿੰਦੇ ਵੀ ਬਜਟ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਵੀ ਵਧਾ ਰਹੇ ਹਾਂ ਤੇ ਬੈਕਲੌਗ ਦੀ ਵੀ ਗੱਲ ਕਰਾਂਗੇ ਅਸੀਂ ਪੂਰਾ ਬਜਟ ਦੇਖਿਆ ਬਾਈ ਜੀ ਬਜਟ ਦੇ ਅਸੀਂ ਸਾਰਾ ਸੈਸ਼ਨ ਵੀ ਦੇਖਦੇ ਰਹੇ ਆ ਪਰ ਬਜਟ ਦੇ ਵਿੱਚ ਹੈਂਡੀਕੈਪਟਾਂ ਦਾ ਕਿਤੇ ਨਾਂ ਵੀ ਨਹੀਂ ਪਾਇਆ ਗਿਆ ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਦਾ ਬੈਕਲੌਗ ਇਹਦੇ ਬਾਰੇ ਤਾਂ ਗੱਲ ਹੀ ਕੀ ਕਰਨੀ ਇਸ ਕਰਕੇ ਅਸੀਂ ਇਹ 25 ਤਰੀਕ ਦਾ ਇੱਕ ਪ੍ਰੋਟੈਸਟ ਸੰਕੇਤਕ ਪ੍ਰੋਟੈਸਟ ਰੱਖਿਆ ਸੀ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਨ ਆ ਜਿਹੜੇ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ ਹੁਣ ਅਸੀਂ ਇੱਕ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੜਾਂਗੇ ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਮਲਕੇ ਚ ਲੈਂਦੀ ਐ ਤੇ ਬਜਟ ਤੇ ਰਹਿੰਦੇ 2-3 ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ ਭੁਖੜ ਹੜਤਾਲ ਤੱਕ ਜਾਵਾਂਗੇ ਜੀ ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ ਅਸੀਂ ਮਰਨ ਵਰਤ ਤੱਕ ਮਰਨ ਤੱਕ ਪਿੱਛੇ ਨਹੀਂ ਹਟਾਂਗੇ ਉਹਨਾਂ ਹੈਂਡੀਕੈਪਟਾਂ ਦੀਆਂ ਕਰੀਬਨ ਅੱਜ ਵੀ 16 ਜੱਥੇ ਬੰਦੀਆਂ ਇੱਥੇ ਅਵੇਲੇਬਲ ਨਹੀਂ ਜੀ ਅਸੀਂ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਦੇ ਨਾਮ ਦੇਵਾਂਗੇ 16 ਜੱਥੇ ਬੰਦੀਆਂ ਦੇ ਇੱਥੇ ਜਿੰਨੇ ਬੈਠ ਨੇ ਸਿਰਫ ਆਗੂ ਨੇ ਜਿਹੜਾ ਕੇਡਰ ਆ ਉਹ ਸਾਰੇ ਦਾ ਸਾਰਾ ਹਜੇ ਪਿੱਛੇ ਆ ਤਾਂ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਅਸੀਂ ਮੰਗ ਪੱਤਰ ਦੇਣੇ ਬੰਦ ਕਰਦੇ ਹਾਂ ਅਸੀਂ ਖੁੱਲੇ ਅੱਖਰਾਂ 'ਚ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਸਰਕਾਰ ਹੁਣ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਅਸੀਂ ਖੁੱਲਾ ਤੇ ਤਿੱਖਾ ਸੰਘਰਸ਼ ਕਰਾਂਗੇ ਧੰਨ ਧੰਨ